ਤ੍ਰਿਵੇਣੀ ਸੰਗਮ ਸਨਾਨ ਘਾਟ ਮਹਾਕੁੰਭ ਪ੍ਰਯਾਗਰਾਜ। ਦੋਸਤੋ, ਇੱਥੇ ਪਹੁੰਚਣ ਲਈ ਬਹੁਤ ਸਾਰੇ ਲੋਕਾਂ ਨੇ ਅ, ਅਫਵਾਹਾਂ ਫੈਲਾਈਆਂ ਨੇ ਸੋਸ਼ਲ ਮੀਡੀਆ ਉੱਤੇ ਕਿ ਇੱਥੇ ਪਹੁੰਚਣ ਲਈ ਬਹੁਤ ਚੱਲ ਕੇ ਆਉਣਾ ਪੈਂਦਾ, ਵੀਹ ਪੱਚੀ ਕਿਲੋਮੀਟਰ ਤੁਰਨਾ ਪੈਂਦਾ ਹੈ ਜਾਂ ਬਹੁਤ ਦਿੱਕਤਾਂ ਆਉਂਦੀਆਂ ਨੇ। ਤਾਂ ਅੱਜ ਆਪਾਂ ਮ, ਅ, ਮਹਾਕੁੰਭ ਦੀ ਇਹ ਸਪੈਸ਼ਲ ਵੀਡੀਓ ਲੈ ਕੇ ਆਏ ਕਿ ਤੁਸੀਂ ਕਿ ਜਿੱਥੇ ਤਿੰਨੇ ਜਿਹੜੀਆਂ ਗੰਗਾ, ਯਮੁਨਾ ਤੇ ਸਰਸਵਤੀ ਨਦੀਆਂ ਨੇ ਉਹ ਇਕੱਠੀਆਂ ਹੁੰਦੀਆਂ ਨੇ, ਉਹ ਸੰਗਮ ਹੈ ਤ੍ਰਿਵੇਣੀ ਸੰਗਮ। ਉੱਥੇ ਤੱਕ ਪਹੁੰਚਣ ਲਈ ਬਹੁਤ ਮੁਸ਼ੱਕਤ ਕਰਨੀ ਪੈਂਦੀ ਹੈ। ਸੋ ਆਜੋ ਦੋਸਤੋ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਇਹ ਆਪਾਂ ਮੇਨ ਉੱਥੇ ਅ, ਘਾਟ ਤੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਸ ਤਰ੍ਹਾਂ ਇਸ਼ਨਾਨ ਕਰ ਰਹੇ ਨੇ। ਤੇ ਆਜੋ ਆਪਾਂ ਸਟਾਰਟਿੰਗ ਤੋਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਇੱਥੇ ਤੱਕ ਪਹੁੰਚਣ ਲਈ ਤੁਹਾਨੂੰ ਕਿੰਨੀ ਕੁ ਮੁਸ਼ੱਕਤ ਕਰਨੀ ਪੈਣੀ ਹੈ, ਕਿੱਡੀ ਕੁ ਗੱਲਬਾਤ ਆ, ਮਤਲਬ ਕਿੰਨਾ ਕੁ ਔਖਾ ਇੱਥੇ ਆਉਣਾ ਤੇ ਕਿੰਨੀ ਕੁ ਭੀੜ ਆ, ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਕੁੰਭ ਮੇਲੇ 'ਚ ਆਪਾਂ ਪਹੁੰਚ ਚੁੱਕੇ ਹਾਂ ਜੀ, ਪ੍ਰਯਾਗਰਾਜ ਦੀ ਧਰਤੀ ਤੇ ਖੜੇ ਹਾਂ ਤੇ ਨਮਨ ਹੈ ਇਸ ਧਰਤੀ ਨੂੰ। ਤੇ ਅੱਜ ਇੱਥੇ ਕੁੰਭ ਦਾ ਮੇਲਾ, ਸਭ ਨੂੰ ਪਤਾ ਹੀ ਹੈ ਕਿ ਮ- ਮਹਾਕੁੰਭ ਚੱਲ ਰਿਹਾ ਜਿਹੜਾ ਇੱਥੇ। ਤੇ ਮਹਾਕੁੰਭ ਮੇਲੇ 'ਚ ਨਾ ਕਈ ਵਾਰੀ ਨਾ ਲੋਕ ਨਾ ਡਰਾਈ ਜਾਂਦੇ ਨੇ ਹਨਾ ਵੀ ਇੰਨਾ ਤੁਰਨਾ ਪੈਂਦਾ ਇੰਨਾ। ਆਪਾਂ ਸਤਾਰਾਂ ਨੰਬਰ ਪਾਰਕਿੰਗ 'ਚ ਖੜੇ ਆ ਤੇ ਇਸ ਸਾਈਡ ਤੋਂ ਆਪਾਂ ਆਏ ਆ, ਗੱਡੀ ਆਪਾਂ ਸਤਾਰਾਂ ਨੰਬਰ, ਸਤਾਰਾਂ ਨੰਬਰ ਪਾਰਕਿੰਗ ਹੈ ਨਾ ਇਹ, ਸਤਾਰਾਂ ਨੰਬਰ, ਸਤਾਰਾਂ ਸਤਾਰਾਂ ਨੰਬਰ, ਸਤਾਰਾਂ वही होता है, सतारह नंबर पार्किंग है।
ਸਤਾਰਾਂ
तो इथों ढाई किलोमीटर कितनी दूर है ओ, ओ, यहाँ से संगम? दो किलोमीटर, हाँ दो किलोमीटर, सवा दो ढाई किलोमीटर इतनी पड़, पड़ता है। तो बड़ी अफवाहें उड़ाई जा रही हैं कि अ, दूर है या ये है, पच्चीस किलोमीटर तो चलना पड़ता है, ऐसा कुछ नहीं है भाई। बाकी मेला बहुत बड़ा है, घूम जितना मर्जी लो, जितनी मर्जी किलोमीटर बना लो घूम फिर के, लेकिन यार मतलब अगर संगम में आपको नहाना है तो यहाँ से सिर्फ दो किलोमीटर ढाई किलोमीटर चलना पड़ेगा। तो आइए मैं बाकी आपको दिखाता रहूँगा, साथ के साथ जो अपडेट्स हैं वो देता रहूँगा, जुड़े रहिएगा। ਦੋਸਤੋ, ਪਾਰਕਿੰਗ ਦੇ ਵਿੱਚ ਗੱਡੀ ਆਪਾਂ ਨੇ ਲਾਤੀ। ਇਸ ਤਰ੍ਹਾਂ ਜਿਹੜੇ ਅ, ਅ, ਤੁਸੀਂ ਦੇਖ ਸਕਦੇ ਹੋ ਥੱਲੇ ਲੋਹਾ ਜਿਹਾ ਪਾਇਆ ਹੋਇਆ ਤੇ ਇਸ ਤਰ੍ਹਾਂ ਲੈਟਰਿੰਗ ਬਾਥਰੂਮ ਦਾ ਵਧੀਆ ਪ੍ਰਬੰਧ ਕੀਤਾ ਹੋਇਆ ਤੇ ਪਾਣੀ ਦਾ ਵੀ ਠੀਕ ਆ ਪ੍ਰਬੰਧ ਵਧੀਆ, ਮਤਲਬ ਕੋਈ ਐਡੀ ਗੱਲ ਵੀ ਨਹੀਂ ਹੈਗੀ ਜਿੰਨੀ ਲੋਕ ਡਰਾਈ ਜਾਂਦੇ ਨੇ। ਤੇ ਜਿਵੇਂ ਜਿਵੇਂ ਆਪਾਂ ਅੱਗੇ ਜਾਈ ਜਾਵਾਂਗੇ, ਤੁਸੀਂ ਦੇਖ ਸਕਦੇ ਹੋ ਸੜਕ ਤੇ ਭੀੜ। ਹਾਲਾਂਕਿ ਅੱਜ ਜਿਹੜਾ ਸ਼ਾਹੀ ਇਸ਼ਨਾਨ ਨਹੀਂ ਹੈਗਾ, ਸ਼ਾਹੀ ਇਸ਼ਨਾਨ ਵਾਲੇ ਦਿਨ ਥੋੜ੍ਹੀ ਜਿਹੀ ਭੀੜ ਜ਼ਿਆਦਾ ਹੋ ਸਕਦੀ ਹੈ, ਪਰ ਅਸੀਂ ਜਿਹੜੀ ਗੱਲਬਾਤ ਕੀਤੀ ਹੈ, ਸਾਨੂੰ ਲੋਕ ਦੱਸ ਰਹੇ ਸੀਗੇ ਕਿ ਸ਼ਾਹੀ ਇਸ਼ਨਾਨ ਵਾਲੇ ਦਿਨ ਇੰਨੀ ਭੀੜ ਹੈ ਨਹੀਂ ਸੀ ਜਿੰਨੀ ਹੁਣ ਹੈਗੀ, ਤੇ ਹੁਣ ਕਿੰਨੀ ਭੀੜ ਆ ਤੁਸੀਂ ਦੇਖ ਸਕਦੇ ਹੋ। ਤੇ ਖਾਸ ਕਰਕੇ ਇੱਥੇ ਨਾ ਸਿਕਿਉਰਿਟੀ ਦੇ ਬਹੁਤ ਸੋਹਣੇ ਪ੍ਰਬੰਧ ਨੇ, ਅ, ਚੱਪੇ ਚੱਪੇ ਤੇ ਪੁਲਿਸ, ਮਤਲਬ ਕਿ ਚੋ- ਚੋਰੀ ਚਪਾਟੇ ਵਾਲਾ ਕੋਈ ਐਸਾ ਸਿਸਟਮ ਨਹੀਂ ਹੋ ਸਕਦਾ। ਫਿਰ ਵੀ ਚਲੋ ਮੇਲੇ ਦੇ ਵਿੱਚ ਆਪਦੀ ਚੀਜ਼ ਕੋਈ ਵੀ ਗੌਰ ਨਾਲ ਧਿਆਨ ਨਾਲ ਰੱਖਣੀ ਪੈਂਦੀ ਆ, ਪਰ ਫਿਰ ਵੀ ਮਤਲਬ ਐਡਾ ਡਰ ਵਾਲਾ ਗੱਲ ਨਹੀਂ ਜੋ ਬਣਾਇਆ ਜਾ ਰਿਹਾ। ਕਈ ਆ ਕੇ ਕਹਿੰਦੇ ਨੇ ਬਾਈ ਜੋ ਰੀਲੋਂ ਮੇਂ ਦੇਖ ਰਹੇ ਹੈ ਉਹ ਉਹ ਨਹੀਂ ਹੈ, ਕੁੰਭ ਕਾ ਮੇਲਾ ਕੁਛ ਔਰ ਹੀ ਹੈ, ਤੋ ਐਸਾ ਹੈ ਵੈਸਾ, ਮਤਲਬ ਇਹੋ ਜਿਹਾ ਕੁਛ ਨਹੀਂ ਹੈਗਾ। ਬਹੁਤ ਵਧੀਆ ਮਾਹੌਲ ਹੈ, ਬਹੁਤ ਸੋਹਣਾ ਗੱਲਬਾਤ ਹੈ ਤੇ ਡਰਨ ਦੀ ਲੋੜ ਨਹੀਂ ਹੈਗੀ। ਤੇ ਇਸ ਤਰ੍ਹਾਂ ਖਾਣ ਨੂੰ ਥਾਂ ਥਾਂ ਤੇ ਰੇਹੜੀਆਂ ਸਟਾਲਾਂ ਹਰ ਤਰ੍ਹਾਂ ਦੀ, ਜਿਹੋ ਜਿਹਾ ਆਪਾਂ ਖਾਂਦੇ ਪੀਂਦੇ ਹਾਂ, ਹਰ ਰੋਟੀ ਵੀ ਮਿਲ ਜੂਗੀ, ਫਾਸਟ ਫੂਡ, ਚੌਮਿਨ, ਛੋਲੇ ਭਟੂਰੇ ਵਗੈਰਾ ਸਾਰੇ ਹਰ ਚੀਜ਼ ਦੀ ਮਤਲਬ ਰੇਹੜੀ ਤੁਹਾਨੂੰ ਮਿਲ ਜੂਗੀ, ਖਾਣਾ ਪੀਣਾ ਜਿਸ ਤਰ੍ਹਾਂ ਦਾ ਵੀ ਤੁਸੀਂ ਖਾਂਦੇ ਹੋ। ਤੇ ਭੀੜ ਤੁਸੀਂ ਦੇਖ ਸਕਦੇ ਹੋ, ਬਸ ਇੰਨੀ ਕੁ ਮੈਂ ਅ, ਜਾਂਦਾ ਜਾਂਦਾ ਤੁਹਾਨੂੰ ਦਿਖਾਉਂਦਾ ਜਾਊਂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਇਸ ਤਰ੍ਹਾਂ ਨਾ ਅ, ਜਿਹੜੇ ਐਡ ਕਰੀ ਹੋਈ ਆ ਕੰਪਨੀਆਂ ਨੇ ਆਪਣੀਆਂ ਆਪਣੀਆਂ ਮਤਲਬ ਕਿ ਬ੍ਰਾਂਡ ਦੀ, ਇਸ ਤਰ੍ਹਾਂ ਇਹ ਵੀ ਤੁਹਾਨੂੰ ਮਿਲ ਜਾਣਗੇ। ਅ, ਪੂਰੀਆਂ ਦੁਕਾਨਾਂ ਜਿਹੜੀਆਂ ਸਜੀਆਂ ਹੋਈਆਂ ਨੇ, ਪੂਰੇ ਬ੍ਰਾਂਡ ਨੇ ਜਿਹੜੇ ਉਹ ਬਣਾਏ ਹੋਏ ਨੇ। ਤੇ ਲਓ ਜੀ, ਆਹ ਭੀੜ ਮੈਂ ਤੁਹਾਨੂੰ ਫੇਰ ਦਿਖਾਉਣਾ ਅੱਗੇ ਜਾ ਕੇ। ਅੱਗੇ ਜਾ ਕੇ ਆਪਾਂ ਨੂੰ ਆਹ ਸਿਸਟਮ ਮਿਲ ਜਾਂਦਾ, ਇੰਨੀ ਕੁ ਭੀੜ ਮਿਲੂਗੀ, ਹੋਰ ਅੱਗੇ ਜਾਵਾਂਗੇ ਜਦੋਂ ਆਪਾਂ। ਚਲੋ ਜੀ, ਸੰਗਮ ਇੱਥੋਂ ਰਹਿ ਗਿਆ ਪੁਆਇੰਟ ਤਿੰਨ ਮੀਟਰ, ਯਾਨੀ ਤਿੰਨ ਸੌ ਮੀਟਰ, ਤਿੰਨ ਸੌ ਮੀਟਰ ਰਹਿ ਗਿਆ। ਤੇ ਦੋਸਤੋ, ਜੇ ਜਿੱਥੋਂ ਆਪਾਂ ਨੇ ਗੱਡੀ ਖੜਾਈ ਆ, ਉੱਥੋਂ ਇੱਥੇ ਤੱਕ ਆਉਂਦੇ ਆਉਂਦੇ ਢਾਈ ਕਿਲੋਮੀਟਰ ਹੋਊਗਾ, ਵੱਧ ਤੋਂ ਵੱਧ ਤਿੰਨ ਹੋਊਗਾ, ਚਲੋ ਤਿੰਨ ਮੰਨ ਲੈਂਦੇ ਆ, ਤਿੰਨ ਕਿਲੋਮੀਟਰ ਹੋਊਗਾ ਸੰਗਮ। ਫੇਰ ਵੀ ਬਾਜ਼ਾਰ ਹੈ ਤੇ ਆਲੇ ਦੁਆਲੇ ਲੋਕ ਤੁਰੇ ਜਾਂਦੇ ਨੇ, ਮਤਲਬ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਪਹੁੰਚ ਜਾਂਦੇ ਆ। ਚਲੋ ਇੰਨਾ ਕੁ ਤਾਂ ਫੇਰ ਵੀ ਮੇਲੇ 'ਚ ਹਨਾ, ਮੇਲਾ ਹੈ, ਬਹੁਤ ਵੱਡਾ ਮੇਲਾ ਹੈ, ਫਿਰ ਵੀ ਇੰਨਾ ਕੁ ਤਾਂ ਤੁਰ ਤੁਰਨਾ ਕੋਈ ਬਾਹਲੀ ਵੱਡੀ ਗੱਲ ਨਹੀਂ। ਖਾਣ ਪੀਣ ਨੂੰ ਹਰ ਚੀਜ਼ ਅਵੇਲੇਬਲ ਹੈ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਇਸ ਤਰ੍ਹਾਂ ਮਿਲ ਜੂਗੀ ਤੇ ਖਾਣ ਲਈ, ਤੇ ਹੋਰ ਵੀ ਬਹੁਤ ਹੋਟਲ ਵਗੈਰਾ ਤੁਹਾਨੂੰ ਮਿਲ ਜਾਣਗੇ ਤੇ ਲੰਗਰ ਵੀ ਬਹੁਤ ਮਿਲ ਜਾਣਗੇ। ਲਓ ਜੀ, ਸਾਹਮਣੇ ਆਪਾਂ ਇਸ ਸਾਈਡ ਤੋਂ ਆਏ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ ਸੰਗਮ ਦੁਆਰ ਹੈ ਤੇ ਤ੍ਰਿਵੇਣੀ, ਤਿੰਨ ਜਿਹੜੀਆਂ ਨਦੀਆਂ ਨੇ, ਗੰਗਾ, ਯਮੁਨਾ, ਸਰਸਵਤੀ, ਜਿੱਥੇ ਇਕੱਠੀਆਂ ਹੁੰਦੀਆਂ ਨੇ। ਆਪਾਂ ਫਾਈਨਲੀ ਉੱਥੇ ਪਹੁੰਚ ਚੁੱਕੇ ਹਾਂ। ਇੱਥੇ ਵਧੀਆ ਪ੍ਰਬੰਧ ਨੇ, ਇੱਥੇ ਲੈਟਰਿਨ ਬਾਥਰੂਮ ਵੀ ਬਣੇ ਹੋਏ ਨੇ, ਚੇਂਜਿੰਗ ਰੂਮ ਵੀ ਬਣੇ ਹੋਏ ਨੇ ਤੇ ਕੋਈ ਇਹ ਨਹੀਂ ਹੈਗਾ ਵੀ ਯਾਰ ਨਹਾਉਣ ਨੂੰ ਦਿੱਕਤ ਹੈ, ਕੋਈ ਦਿੱਕਤ ਨਹੀਂ। ਬਹੁਤ ਵੱਡਾ ਜਿਹੜਾ ਸੰਗਮ ਹੈ ਜਾਂ ਜਗ੍ਹਾ ਬਹੁਤ ਕਾਫੀ ਖੁੱਲ੍ਹੀ ਹੈ, ਲੋਕ ਵਧੀਆ ਨਹਾਉਂਦੇ ਧੋਂਦੇ ਨੇ ਤੇ ਨਹਾਉਣ ਧੋਣ ਵਾਲੀ ਆਪਾਂ ਵੀਡੀਓ ਦਿਖਾ ਨਹੀਂ ਸਕਦੇ ਹਨਾ, ਕੋਈ ਵਾਰੀ ਕੋਈ ਕਿਸੇ ਹਾਲਤ 'ਚ ਹੁੰਦਾ, ਕੋਈ ਕਿਸੇ ਹਾਲਤ 'ਚ ਹੁੰਦਾ, ਪਰ ਫਿਰ ਵੀ ਮੈਂ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਇੱਥੇ ਕਿਸ਼ਤੀਆਂ ਵੀ ਨੇ, ਲੋਕ ਪਰਾਂ ਜਾ ਕੇ ਵੀ ਨਹਾਉਣ ਦੀ ਕੋਸ਼ਿਸ਼ ਕਰਦੇ ਨੇ। ਇਹਦੇ ਪਰਲੇ ਸਾਈਡ ਇਹਦੇ ਵਿੱਚ ਕਿਸ਼ਤੀਆਂ ਵੀ ਆ, ਉਹ ਤੁਸੀਂ ਦੇਖ ਰਹੇ ਹੋ ਸਾਹਮਣੇ ਕਿਸ਼ਤੀਆਂ ਚੱਲ ਰਹੀਆਂ ਨੇ, ਕਿਸ਼ਤੀਆਂ ਤੇ ਪਰਲੇ ਪਾਸੇ ਵੀ ਜਾਂਦੇ ਨੇ ਤੇ ਕਈ ਨਹਾਉਣ ਧੋਣ ਵਾਲੀਆਂ ਕਿਸ਼ਤੀਆਂ ਵੀ ਚੱਲਦੀਆਂ ਨੇ। ਇਸ ਤਰ੍ਹਾਂ ਚੇਂਜਿੰਗ ਰੂਮ ਵੀ ਤੁਹਾਨੂੰ ਮਿਲ ਜਾਣਗੇ। ਮਤਲਬ ਕੋਈ ਐਡੀ ਨਾ ਹੀ ਤਾਂ ਕੋਈ ਜ਼ਿਆਦਾ ਤੁਰਨਾ ਪੈਂਦਾ, ਨਾ ਹੀ ਕੋਈ ਬਾਹਲੀ ਇੱਥੇ ਖਤਰੇ ਵਾਲੀ, ਨਾ ਕੋਈ ਡਰ ਡੋਕਰ ਵਾਲੀ ਗੱਲ ਹੈ। ਬਹੁਤ ਸੋਹਣਾ ਸਿਸਟਮ ਹੈ, ਬਹੁਤ ਵਧੀਆ ਗੱਲਬਾਤ ਹੈ। ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ। ਹਾਂ ਠੀਕ ਹੈ, ਬੱਚਿਆਂ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਬਹੁਤ ਵੱਡਾ ਮੇਲਾ।